ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ। ਅੱਜ ਹੈਗਾ ਜੀ ਦਿਨ ਸੋਮਵਾਰ, 22 ਜਨਵਰੀ, ਤੇ ਅੱਜ ਤਾਂ ਜੀ ਸਾਰੇ ਦਿਨਾਂ ਨਾਲੋਂ ਜ਼ਿਆਦਾ ਬੁਰਾ ਹਾਲ ਅੱਜ ਹੈ ਠੰਡ ਦਾ। ਐਤਵਾਰ ਵੀ ਰੱਜ ਕੇ ਠੰਡ ਸੀਗੀ ਤੇ ਅੱਜ ਉਸ ਤੋਂ ਵੀ ਜ਼ਿਆਦਾ ਮੌਸਮ ਖਰਾਬ ਹੈ। ਤੇ ਮੈਂ ਕਿਹਾ ਚਲੋ ਉਸ ਧੁੱਪ ਤਾਪ ਸ਼ਾਇਦ ਚੜ੍ਹ ਜਾਊਗੀ। ਕੱਪੜੇ ਕਾਫੀ ਇਕੱਠੇ ਕੀਤੇ ਹੋਏ ਸੀ ਮੈਂ ਧੁੱਪ ਦੇ ਚੱਕਰ ਦੇ ਵਿੱਚ, ਤੇ ਹੁਣ ਮੈਂ ਸਵੇਰੇ ਸਵੇਰੇ ਮਸ਼ੀਨ ਲਾ ਲਈ ਹੈ ਤੇ ਧੁੰਦ ਤਾਂ ਨਹੀਂ ਹੈਗੀ ਹੈ ਇੰਨੀ। ਤੇ ਆਹ ਦੇਖੋ, ਬਸ ਮੌਸਮ ਇੱਦਾਂ ਹੀ ਹੋਇਆ ਪਿਆ, ਬੱਦਲ ਬੱਦਲ ਜੇ, ਜਿਵੇਂ ਧੁੰਦ ਬੱਦਲਾਂ ਦੇ ਉੱਤੇ ਹੀ ਹੈ, ਧੁੰਦ ਨੀਚੇ ਨਹੀਂ ਹੈਗੀ ਹੈ। ਠੰਡੀ ਹਵਾ ਚੱਲਦੀ ਪਈ ਐ, ਉੱਡਦੀ ਜਿਵੇਂ ਧੂੰਆਂ ਉੱਡਦਾ ਹੁੰਦਾ, ਇੱਦਾਂ ਉੱਡਦੀ ਹੈ ਹਵਾ। ਤੇ ਕੱਪੜੇ ਧੋ ਲਓ, ਚਾਰ ਚਾਰ ਦਿਨ ਕੱਪੜੇ ਸੁੱਕਦੇ ਨਹੀਂ ਹੈ। ਫਿਰ ਇਸੇ ਚੱਕਰ ਦੇ ਵਿੱਚ ਕੱਪੜੇ ਇਕੱਠੇ ਵੀ ਹੋ ਜਾਂਦੇ ਨੇ ਵੀ ਚਲੋ ਧੁੱਪ ਨੂੰ ਉਡੀਕਦੇ ਰਹਿੰਦੇ ਹਾਂ। ਤੇ ਹੁਣ ਧੋਣੇ ਪੈਣੇ ਆ, ਕਾਫੀ ਕੱਪੜੇ ਹੋ ਗਏ ਆ। ਯੁਵਰਾਜ ਦੀ ਯੂਨੀਫਾਰਮ ਵੀ ਧੋਣ ਵਾਲੀ ਆ। ਅੱਜ ਤਾਂ ਚਲੋ ਛੁੱਟੀ ਸੀਗੀ ਤੇ ਕੱਲ੍ਹ ਸਕੂਲ ਜਾਣਾ। ਹੁਣ ਪਤਾ ਨਹੀਂ ਯੂਨੀਫਾਰਮ ਕਿੱਦਾਂ ਸੁੱਕੂਗੀ, ਪ੍ਰੈਸ ਪ੍ਰੂਸ ਕਰਕੇ ਸੁਕਾ ਦਾਂਗੀ ਚਲੋ। ਤੇ ਉੱਧਰ ਜੀ ਫਟਾਫਟ ਮਸ਼ੀਨ ਲਾਤੀ ਹੈ। ਹੱਥ ਪੈਰ ਐਂ ਸੁੰਨ ਹੋਏ ਪਏ, ਪਾਣੀ ਇੰਨਾ ਠੰਡਾ ਹੋਇਆ ਪਿਆ ਨਾ ਟੈਂਕੀ ਦਾ। ਤੇ ਇੱਧਰ ਫਟਾਫਟ ਜੀ ਸਬਜ਼ੀ ਮੇਰੀ ਕੱਟੀ ਪਈ ਸੀ, ਆਲੂ ਵਗੈਰਾ ਕੱਟ ਕੇ ਤੇ ਉਹਦਾ ਮਸਾਲਾ ਮਸੂਲਾ ਤਿਆਰ ਕਰਕੇ, ਤੇ ਇੱਧਰ ਮੈਂ ਸਬਜ਼ੀ ਨੂੰ ਵੀ ਤੜਕਾ ਲਾਤਾ, ਸਬਜ਼ੀ ਬਣਦੀ ਪਈ ਹੈ। ਤੇ ਫਟਾਫਟ ਪਹਿਲਾਂ ਆਪਾਂ ਕੱਪੜਿਆਂ ਦਾ ਕੰਮ ਨਿਬੇੜਦੇ ਹਾਂ ਲਾਈਟ ਦੇ ਹੁੰਦੇ ਹੁੰਦੇ ਵਿੱਚ, ਫਿਰ ਵਿੱਚ ਲਾਈਟ ਚਲੀ ਜਾਂਦੀ, ਫਿਰ ਠੰਡ ਦੇ ਵਿੱਚ ਬਹੁਤ ਜ਼ਿਆਦਾ ਔਖਾ ਹੋ ਜਾਂਦਾ, ਲਟਕ ਜਾਂਦਾ ਸਾਰਾ ਕੰਮ, ਨਹਾਉਣਾ ਧੋਣਾ ਵੀ ਰਹਿ ਜਾਂਦਾ ਫਿਰ ਵਿੱਚ ਹੀ। ਤੇ ਫਟਾਫਟ ਜੀ ਕੱਪੜਿਆਂ ਦਾ ਕੰਮ ਨਿਬੇੜਾਂਗੇ। ਧੁੱਪ ਦੇ ਕੋਈ ਆਸਾਰ ਲੱਗਦੇ ਨਹੀਂ ਪਏ ਵੀ ਚੜੂਗੀ, ਮੌਸਮ ਸਾਫ਼ ਨਹੀਂ ਹੋਊਗਾ ਅੱਜ, ਇੱਦਾਂ ਹੀ ਰਿਹਾ ਸਾਰੀ ਦਿਹਾੜੀ। ਜਦੋਂ ਮੈਂ ਆਵਾਜ਼ ਭਰਦੀ ਪਈ ਹਾਂ, ਸ਼ਾਮ ਦਾ ਟਾਈਮ ਹੈ, 3:30, 4 ਵਜੇ ਦਾ, ਮੌਸਮ ਉੱਦਾਂ ਦਾ ਉੱਦਾਂ ਹੀ ਪਿਆ, ਬਿਲਕੁਲ ਵੀ ਧੁੱਪ ਨਹੀਂ ਚੜ੍ਹੀ ਹੈਗੀ ਹੈ, ਸਗੋਂ ਹੋਰ ਜ਼ਿਆਦਾ ਠੰਡ ਵਧੀ ਗਈ ਹੈ। ਤੇ ਮੈਂ ਕੋਠੇ 'ਤੇ ਕੱਪੜੇ ਫਿਰ ਵੀ ਪਾਏ ਹੀ ਸੀ, ਮੈਂ ਕਿਹਾ ਸ਼ਾਇਦ ਥੋੜ੍ਹੀ ਦੇਰ ਬਾਅਦ ਮੌਸਮ ਥੋੜ੍ਹਾ ਜਿਹਾ ਬਦਲ ਜਾਵੇ ਮਾੜਾ ਮੋਟਾ, ਚਲੋ ਸੇਕਾ ਸੂਕਾ ਜਿਹਾ ਧੁੱਪ ਦਾ ਪੈ ਜਾਊਗਾ ਜੇ ਨਿਕਲੀ ਮਾੜੀ ਮੋਟੀ ਧੁੱਪ, ਪਰ ਨਹੀਂ, ਬਹੁਤ ਹੀ ਜ਼ਿਆਦਾ ਠੰਡੀ ਹਵਾ ਸੀਗੀ। ਤੇ ਫਿਰ ਮੈਂ ਲਾ ਕੇ ਲਿਆਂਦੇ ਕੱਪੜੇ ਨੀਚੇ ਹੀ। ਇਹ ਤਾਂ ਮੈਂ ਹਾਲੇ ਧੋ ਰਹੀ ਹਾਂ, ਜਦੋਂ ਮੈਂ ਆਵਾਜ਼ ਭਰਦੀ ਪਈ ਉਦੋਂ ਦੀ ਦੱਸਦੀ ਪਈ ਹਾਂ ਮੈਂ। ਉਸ ਟਾਈਮ 'ਤੇ ਕੱਪੜੇ ਫਿਰ ਲਾ ਲਿਆਈ ਸੀ ਨੀਚੇ ਹੀ, ਇੱਧਰ ਉੱਧਰ ਕਮਰੇ ਕੁਮਰਿਆਂ 'ਚ ਪਾ ਤੇ ਆ, ਬਰਾਂਡੇ ਬਰੂੰਡੇ 'ਚ ਹੀ। ਤੇ ਆਹ ਦੇਖੋ ਜੀ, ਫਟਾਫਟ ਜੀ ਮੈਂ <coughs> ਡਰੇਨ ਵਾਲੇ ਪਾਸੇ ਕੱਪੜੇ ਪਾ ਰਹੀ ਹਾਂ। ਡਰੇਨ ਵਾਲੇ ਪਾਸੇ ਦਾ ਲਾਲਚ ਹੁੰਦਾ ਕਿ ਚਲੋ ਇਹ ਪਾਣੀ ਪੂਣੀ ਚੰਗੀ ਤਰ੍ਹਾਂ ਨਿਚੜ ਤਾਂ ਜਾਂਦਾ ਨਾ ਇੱਕ ਵਾਰੀ, ਨਹੀਂ ਤਾਂ ਸਾਰੇ ਗਿੱਲੇ ਗਿੱਲੇ ਪਾਣੀ ਦੇ ਭਰੇ ਕੱਪੜੇ ਕਿੱਥੇ ਰੱਖਾਂਗੇ ਜੇ ਲਾਈਟ ਚਲੀ ਗਈ ਤਾਂ।
ਤੇ ਮੈਂ ਨਹਾ ਚੁੱਕੀ ਸੀ, ਨਹਾ ਕੇ ਆ ਦੇਖੋ ਜੀ ਮੈਂ ਆਪਣਾ ਹਲੇ ਸਿਰ ਬੰਨ੍ਹਿਆ ਹੋਇਆ, ਸਿਰ ਸੁਰ ਧੋਤਾ ਕਿਉਂਕਿ ਬਾਥਰੂਮ ਵਗੈਰਾ ਸਾਫ਼ ਕੀਤਾ ਸੀਗਾ, ਫਿਰ ਸਿਰ ਵੀ ਧੋਤਾ। ਤੇ ਆਹ ਦੇਖੋ ਕੱਪੜੇ ਸਾਰੇ ਧੋ ਧੋ ਕੇ ਮੰਜੇ 'ਤੇ ਰੱਖੀ ਜਾ ਰਹੀ ਹਾਂ। ਤੇ ਹੁਣ ਦੇਖਦੀ ਹਾਂ ਕੀ ਹਾਲਾਤ ਨੇ ਕੋਠੇ 'ਤੇ ਜਾ ਕੇ ਧੁੱਪ ਤੱਪ ਦੇ। 12:30 ਹੋ ਗਏ ਨੇ ਦੇਖ ਲਓ ਸਵੇਰ ਦੀ ਲੱਗੀ ਨੂੰ। ਫਿਰ ਮੈਂ ਆਪਣਾ ਸੂਟ ਤੇ ਤੌਲੀਆ ਵੀ ਪਾਤਾ ਸੀਗਾ ਮਸ਼ੀਨ ਦੇ ਵਿੱਚ ਨਹਾ ਕੇ। ਤੇ ਅੱਜ ਮੈਂ ਥੋੜ੍ਹੇ ਬਹੁਤੇ ਕੱਪੜੇ ਹੁਣ ਕੋਠੇ 'ਤੇ ਪਾ ਰਹੀ ਹਾਂ। ਕਈ ਵਾਰੀ ਹੁੰਦਾ ਨਾ ਦੁਪਹਿਰ ਤੋਂ ਬਾਅਦ ਮਾੜੀ ਮੋਟੀ ਧੁੱਪ ਚੜ੍ਹ ਜਾਂਦੀ ਹੁੰਦੀ ਹੈ, ਤੇ ਪਰ ਚੜ੍ਹੀ ਨਹੀਂ ਸੀ, ਬਿਲਕੁਲ ਵੀ ਨਹੀਂ ਚੜ੍ਹੀ ਸੀ, ਉੱਧਰ ਉੱਦਾਂ ਹੀ ਰਿਹਾ ਮੌਸਮ, ਟਸ ਤੋਂ ਮਸ ਨਹੀਂ ਹੋਇਆ ਮੌਸਮ, ਸਗੋਂ ਠੰਡ ਵਧੀ ਹੈਗੀ ਜ਼ਿਆਦਾ। ਤੇ ਜਿਹੜਾ ਸ਼ੋਲ ਹੈ ਇਹ ਵੀ ਮੇਰਾ ਥੋੜ੍ਹਾ ਨਾ ਗਿੱਲਾ ਗਿੱਲਾ ਹੀ ਹੈ, ਉੱਤੇ ਕੀਤਾ ਹੋਇਆ ਮੈਂ ਜਿਹੜਾ। ਤੇ ਆਹ ਦੇਖੋ ਜੀ ਪਤਾ ਨਹੀਂ ਕਿਹੜਾ ਪੰਛੀ ਹੈਗਾ ਮੋਟਾ ਜਿਹਾ, ਕਾਂ ਨਾਲੋਂ ਕਾਫੀ ਜ਼ਿਆਦਾ ਮੋਟਾ ਜਿਹਾ, ਸ਼ਕਲ ਸੂਰਤ ਵੀ ਇਹਦੀ ਹੋਰ ਤਰ੍ਹਾਂ ਦੀ ਹੈ, ਕਾਂ ਤਾਂ ਨਹੀਂ ਹੈਗੇ, ਦੋ ਨੇ ਇੱਕੋ ਜਿਹੇ, ਜੰਗਲੀ ਪੇੜ ਦੇ ਉੱਤੇ ਬੈਠੇ ਹੋਏ ਨੇ। ਇਹ ਕਾਫੀ ਦੂਰ ਸੀਗੇ, ਅਸੀਂ ਦੂਰੋਂ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਇਸ ਕਰਕੇ ਪੂਰੀ ਤਰ੍ਹਾਂ ਕਲੀਅਰ ਨਹੀਂ ਦਿਖ ਰਹੇ ਹੈਗੇ। ਤੇ ਆਹ ਦੇਖੋ ਜੀ ਵਿਚਾਰੇ ਡੋਗੀਆਂ ਦਾ ਵੀ ਠੰਡ ਦੇ ਵਿੱਚ ਕਿੰਨਾ ਬੁਰਾ ਹਾਲ ਹੈ। ਘਰ ਵੀ ਇਹਨਾਂ ਨੂੰ ਬਣਾ ਕੇ ਦਿੱਤਾ ਪਰ ਘਰ ਦੇ ਅੰਦਰ ਨਹੀਂ ਲੇਟਦੇ, ਬਾਹਰ ਹੀ ਸੋ ਜਾਂਦੇ ਨੇ। ਤੇ ਲੋ ਜੀ ਹੁਣ ਮੈਂ ਨਾ ਕੱਪੜੇ ਕੁੱਪੜੇ ਪਾ ਕੇ ਤਾਂ ਆ ਗਈ ਹਾਂ ਕੋਠੇ 'ਤੇ, ਬਾਲ ਬੂਲ ਵੀ ਥੋੜ੍ਹੇ ਜਿਹੇ ਪੂੰਝ ਕੇ ਕੰਘੀ ਕਰ ਲਈ ਹੈ, ਚਾਹ ਚੂਹ ਪੀ ਲਈ ਹੈ ਇੱਕ ਵਾਰੀ। ਤੇ ਇੱਧਰ ਜੀ ਮੈਂ ਨਾ ਕਮਰੇ ਦੇ ਵਿੱਚੋਂ ਝਾੜੂ ਲਾ ਰਹੀ ਸੀ, ਬਾਹਰੋਂ ਤਾਂ ਮੈਂ ਸਾਰਾ ਧੋ ਹੀ ਧੂਈ ਦਿੱਤਾ ਸੀਗਾ। ਤੇ ਹੁਣ ਜੀ ਆਪਣਾ ਦੁਪਹਿਰ ਦਾ ਰੋਟੀ ਦਾ ਟਾਈਮ ਹੈ। ਤੇ ਆਹ ਦੇਖੋ ਜੀ ਗੈਸ ਦਾ ਜਿਹੜਾ ਮੇਰਾ ਹੈਂਡਲ ਹੈ ਨਾ, ਸਟੈਂਡ ਹੈ, ਉਹਦਾ ਇੱਕ ਪਾਸਾ ਟੁੱਟ ਗਿਆ, ਕੜਾਹੀ ਨਾ ਨੀਚੇ ਡਿੱਗਦੀ ਜਾ ਰਹੀ ਹੈ, ਧੋਣ ਲੱਗੇ ਡਿੱਗ ਗਿਆ, ਟੁੱਟ ਗਿਆ, ਪਤਾ ਨਹੀਂ ਕਿੱਦਾਂ ਟੁੱਟਿਆ। ਤੇ ਸਬਜ਼ੀ ਤਾਂ ਜੀ ਮੈਂ ਸਵੇਰੇ ਹੀ ਬਣਾ ਲਈ ਸੀਗੀ, ਹੁਣ ਇਹਦੇ 'ਚ ਹਰਾ ਧਨੀਆ ਪਾ ਦਿੱਤਾ ਤੇ ਗਰਮ ਕਰਕੇ ਤੇ ਫਟਾਫਟ ਰੋਟੀ ਬਣਾ ਕੇ ਖਾਂਦੇ ਹਾਂ। ਫਿਰ ਕੱਪੜੇ ਲਾ ਕੇ ਲਿਆਵਾਂਗੀ ਕੋਠੇ ਤੋਂ, ਕਿਉਂਕਿ ਸੁੱਕਣੇ ਹੈ ਨਹੀਂ ਕੱਪੜੇ, ਉੱਦਾਂ ਦਾ ਉੱਦਾਂ ਹੀ ਪਿਆ ਮੌਸਮ ਜਿੱਦਾਂ ਦਾ ਸਵੇਰੇ ਸੀਗਾ। ਤੇ ਇੱਧਰ ਜੀ ਮੈਂ ਰੋਟੀ ਦੀ ਵੀ ਤਿਆਰੀ ਕੀਤੀ ਹੋਈ ਹੈ, ਮੱਕੀ ਦੀ ਬਣਾਵਾਂਗੀ ਅੱਜ, ਬੜੇ ਦਿਨ ਹੋ ਗਏ ਨੇ ਮੱਕੀ ਦੀ ਰੋਟੀ ਨਹੀਂ ਖਾਧੀ ਸੀਗੀ। ਥੋੜ੍ਹਾ ਜਿਹਾ ਬਾਜਰੇ ਦਾ ਆਟਾ ਸੀ, ਥੋੜ੍ਹਾ ਜਿਹਾ ਮੱਕੀ ਦਾ ਸੀ, ਦੋਨਾਂ ਨੂੰ ਮਿਕਸ ਕਰਕੇ ਬਣਾ ਲਾਂਗੀ, ਥੋੜ੍ਹਾ ਥੋੜ੍ਹਾ ਸੀ ਦੋਨਾਂ ਦਾ ਆਟਾ ਹੀ। ਥੋੜ੍ਹੀ ਕਣਕ ਦੇ ਫੁਲਕੇ ਬਣਾ ਲਾਂਗੀ।
ਲੋ ਜੀ, ਸਾਰੀ ਰੋਟੀ ਬਣ ਗਈ ਹੈ। ਐਂਡ ਵਾਲਾ ਫੁਲਕਾ ਸੀਗਾ ਮੱਕੀ ਦਾ, ਇਹਨੂੰ ਮੈਂ ਗੈਸ 'ਤੇ ਸੇਕ ਲਾਂਗੀ। ਤੇ ਬਸ ਜਿਹੜੀ ਪਲੇਟ ਦੇ ਥਾਲੀ ਦੇ ਵਿੱਚ ਮੈਂ ਆਟਾ ਗੁੰਨਿਆ ਸੀ, ਮੈਂ ਉਹਦੇ ਵਿੱਚ ਹੀ ਆਪਣੀ ਸਬਜ਼ੀ ਵਗੈਰਾ ਪਾ ਲਈ ਹੈ। ਬਸ ਜੀ, ਹੁਣ ਮੈਂ ਵੀ ਗਰਮ ਗਰਮ ਰੋਟੀ ਖਾ ਲਾਂਗੀ। ਤੇ ਨਾਲ ਹੀ ਮੈਂ ਇੱਧਰ ਕੌਫੀ ਰੱਖ ਦਿੱਤੀ ਹੈ। 3:30, 4 ਵੱਜ ਚੱਲੇ ਨੇ।